ਹੁਣ ਨਾਮ ਜਪ ਲੈ।
ਹੁਣ ਵੇਲਾ ਹੈ ਨਾਮ ਜਪਣ ਦਾ। ਦਰਗਾਹ 'ਚ ਤਾਂ ਜਾਣਾ ਹੀ ਜਾਣਾ, ਇੱਥੇ ਤਾਂ ਟੈਂਪਰੇਰੀ ਥੋੜ੍ਹੀ ਦੇਰ ਵਾਸਤੇ ਆਏ ਹਾਂ। ਇਹ ਟ੍ਰਾਂਜ਼ਿਟਰੀ ਕੈਂਪ ਹੈ, ਇੱਥੋਂ ਭੇਜੇ ਜਾਂਦੇ ਨੇ। ਜਿਵੇਂ ਮਿਲਟਰੀ ਦਾ ਹੁੰਦਾ ਟ੍ਰਾਂਜ਼ਿਟਰੀ ਕੈਂਪ, ਉਹਦੇ ਵਿੱਚ ਜਾਂਦੇ ਨੇ, ਉਹ ਭੇਜਦੇ ਨੇ ਵੀ ਇਹਨੂੰ ਹੁਣ ਫਲਾਣੇ ਤੋਂ ਭੇਜ ਦਈਏ, ਇਹਨੂੰ ਫਲਾਣੇ ਤੋਂ ਭੇਜ ਦਈਏ, ਇਹਨੂੰ ਫਲਾਣੇ ਤੋਂ ਭੇਜ ਦਈਏ। ਆਹ ਵੀ ਟ੍ਰਾਂਜ਼ਿਟਰੀ ਕੰਮ ਹੈ। ਇੱਥੇ ਕਰਮਾਂ ਦੇ ਹਿਸਾਬ ਨਾਲ ਇੱਥੋਂ ਭੇਜਿਆ ਜਾਂਦਾ ਵੀ ਕਿੱਧਰ ਜਾਣਾ। ਇੰਤਜ਼ਾਮ ਹੈ ਵਾਹਿਗੁਰੂ ਜੀ ਦਾ। ਕਹਿੰਦੇ ਰਾਰਾ ਰੰਗੋ ਯਾ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ। ਰਸਨਾ ਦੇ ਨਾਲ ਵਾਹਿਗੁਰੂ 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 ਵਾਹਿਗੁਰੂ। ਆਹੀ ਕੰਮ ਹੈ, ਛੋਟਾ ਜਿਹਾ ਕੰਮ ਹੈ, ਲੇਕਿਨ ਸਭ ਤੋਂ ਔਖਾ ਹੈ। AKHAN AUKHA ਸਾਚਾ ਨਾਉ। ਪੈਸੇ ਵੀ ਦੇ ਲਓ ਤਾਂ ਵੀ ਨਹੀਂ ਜਪਦਾ। ਉਬਾਸੀਆਂ ਆਉਣਗੀਆਂ, ਨੀਂਦ ਆਊਗੀ, ਥੱਕ ਜੂਗਾ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਖਾਲਸੇ ਨੂੰ ਪਹਿਲਾਂ ਪ੍ਰਸ਼ਾਦਾ ਛਕਾ ਤਾ, ਪਹਿਲਾਂ ਪਹਿਲਾਂ ਤੋਂ ਹੀ ਰਿਵਾਜ ਆਉਂਦਾ, ਸਾਰੇ ਹੀ ਪ੍ਰਸ਼ਾਦਾ ਛਕਣਾ ਅਤੇ ਬ੍ਰਾਹਮਣ ਪਹਿਲਾਂ ਛਕਦਾ ਸੀ। ਮਹਾਰਾਜ ਨੇ ਤੋੜ ਦਿੱਤਾ। ਕਹਿੰਦੇ ਅਸਲੀ ਬ੍ਰਾਹਮਣ ਸਾਡੇ ਉਹ ਆ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ, ਅਸੀਂ ਜਾਤ ਪਾਤ ਨਹੀਂ ਮੰਨਦੇ। ਉਸ ਵੇਲੇ ਡੈਪੂਟੇਸ਼ਨ ਲਾ ਕੇ ਆ ਗਏ, ਮਹਾਰਾਜ ਤੁਸੀਂ ਕਲਯੁੱਗ ਦੇ ਅਵਤਾਰ, ਤਿੰਨਾਂ ਯੁੱਗਾਂ ਦੇ ਅਵਤਾਰਾਂ ਨੇ ਮਰਿਆਦਾ ਕਾਇਮ ਰੱਖੀ ਹੈ, ਤੁਸੀਂ ਮਰਿਆਦਾ ਤੋੜਤੀ, ਸਾਡਾ ਕੀ ਹਾਲ ਹੋਊਗਾ? ਕਿਉਂਕਿ ਸਾਨੂੰ ਤਾਂ 6 ਕੰਮ ਮਿਲੇ ਹੋਏ ਨੇ ਅਕਾਲ ਪੁਰਖ ਤੋਂ: ਵਿੱਦਿਆ ਪੜ੍ਹਨੀ, ਪੜ੍ਹਾਉਣੀ, ਜੱਗ ਕਰਨਾ, ਕਰਾਉਣਾ, ਦਾਨ ਦੇਣਾ, ਦਾਨ ਲੈਣਾ। ਇਹ ਖੱਟ ਕਰਮ ਅਸੀਂ ਕਰਦੇ ਹਾਂ। ਮਹਾਰਾਜ ਇਹ ਤਾਂ ਤੁਸੀਂ ਮਰਿਆਦਾ ਤੋੜਤੀ, ਹੁਣ ਅਸੀਂ ਹਲ ਵਾਹੁਣ ਲੱਗਾਂਗੇ, ਕੀ ਕੰਮ ਕਰਨ ਲੱਗਾਂਗੇ ਅਸੀਂ? ਤਿੰਨ ਯੁੱਗਾਂ ਤੋਂ ਸਾਡਾ ਇਹ ਚੱਲਿਆ ਆ ਰਿਹਾ ਢਾਂਚਾ, ਤੁਸੀਂ ਤੋੜ ਦਿੱਤਾ। ਮਹਾਰਾਜ ਕਹਿੰਦੇ ਨਹੀਂ, ਇਹ ਵੀ ਜ਼ਿਆਦਾ ਤੁਹਾਡਾ ਮਾਣ ਕਰਾਵਾਂਗੇ। ਕਿੰਨੇ ਕੁ ਤੁਸੀਂ? ਕਹਿੰਦੇ ਅਸੀਂ ਤਾਂ ਮਹਾਰਾਜ 200-300 ਹਾਂ। ਕਹਿੰਦੇ ਕੋਈ ਨਾ, ਹੁਕਮ ਕਰ ਦਿੱਤਾ, ਜਾਓ। ਕਹਿੰਦੇ ਸਰੋਪੇ ਲੈ ਕੇ ਆਓ ਇਹਨਾਂ ਨੂੰ ਸਾਰਿਆਂ ਨੂੰ, ਰੇਸ਼ਮ ਦੇ ਸਰੋਪੇ ਦੇ ਤੇ। ਕਹਿੰਦੇ ਲਓ ਰੋਜ਼ ਸਰੋਪੇ ਮਿਲਣਗੇ, ਰੋਜ਼ ਤੁਹਾਨੂੰ ਮੋਹਰਾਂ ਮਿਲਣਗੀਆਂ, ਪਰ ਕੰਮ ਹੈ ਥੋੜ੍ਹੇ ਘੰਟੇ। ਕਿੰਨੀ ਦੇਰ ਹੁੰਦਾ ਕੰਮ? ਕਹਿੰਦੇ ਜੀ 8 ਘੰਟੇ। ਕਹਿੰਦੇ ਚਲੋ 8 ਨਾ ਸਹੀ, ਤੁਸੀਂ 6 ਕਰ ਲਿਆ ਕਰੋ, ਕੱਲ੍ਹ ਨੂੰ ਆ ਜਾਇਓ।
ਇੱਥੇ ਹੀ ਆ ਜਾਓ। ਉਹ ਆ ਗਏ, ਹੁਕਮ ਕਰ ਦਿੱਤਾ ਵੀ ਭਾਈ ਪਹਿਲਾਂ ਇਹਨਾਂ ਨੂੰ ਭੋਜਨ ਛਕਾਓ, ਨਾਸ਼ਤਾ ਕਰਾਓ, ਦੁੱਧ ਪਿਲਾਓ, ਜੋ ਪੀਂਦੇ ਆ ਮਲਾਈਆਂ ਪਾ ਕੇ ਮੱਖਣ ਨਾਲ ਪ੍ਰਸ਼ਾਦੇ ਦਿਓ। ਉਹ ਛਕ ਲਏ ਰੱਜ ਕੇ। ਕਹਿੰਦੇ ਮਹਾਰਾਜ ਕੰਮ ਦੱਸੋ। ਕਹਿੰਦੇ ਆ ਜਾਓ। ਆਸਣ ਵਿਛਿਆ ਹੋਇਆ ਸੀ 100-150, ਹਰੇਕ ਦੇ ਉੱਤੇ ਮਾਲਾ ਰੱਖੀ ਹੋਈ ਸੀ। ਕਹਿੰਦੇ ਆ ਮਾਲਾ ਇਹਦੇ ਨਾਲ ਵਾਹਿਗੁਰੂ ਵਾਹਿਗੁਰੂ ਕਹੀ ਜਾਣਾ ਇੱਕ ਮਣਕੇ ਨਾਲ, ਉਬਾਸੀ ਨਹੀਂ ਲੈਣੀ, ਉਂਗਣਾ ਨਹੀਂ ਹੈ, ਗੋਡੇ ਨਹੀਂ ਹਿਲਾਉਣੇ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ 90 ਦਰਜੇ 'ਤੇ ਰੱਖਣੀ ਹੈ। ਬਸ ਆਹ ਕੰਮ ਹੈ। ਇਹ ਹੁਣ ਪ੍ਰਸ਼ਾਦਾ ਤੁਸੀਂ ਛਕ ਲਿਆ, ਹਾਜ਼ਰੀ 10 ਵਜੇ ਤੁਹਾਨੂੰ ਸ਼ਰਦਾਈ ਵਗੈਰਾ ਆਏਗੀ ਬਦਾਮਾਂ ਦੀ, ਉਹ ਛਕ ਲਿਓ। ਦੁਪਹਿਰੇ ਪੱਕਾ ਭੋਜਨ ਹੋਏਗਾ, ਪੂਰੀਆਂ ਅਤੇ ਹੋਰ ਸਾਰੀ ਚੀਜ਼ਾਂ, ਮਠਿਆਈ ਵੀ ਹੋਏਗੀ ਉਹਦੇ 'ਚ। ਰੋਜ਼ ਐਵੇਂ ਜਿਵੇਂ ਮਿਲਿਆ ਕਰੇਗਾ। ਅਤੇ ਤੀਏ ਪਹਿਰ ਜੋ ਤੁਹਾਡੀ ਇੱਛਾ ਦੁੱਧ ਦੀ, ਸ਼ਰਦਾਈ ਦੀ, ਉਹੀ ਚੀਜ਼ ਹੋਏਗੀ। ਰਾਤ ਨੂੰ ਭੋਜਨ ਹੋਏਗਾ, ਜੋ ਕਹੋਗੇ ਉਹੀ ਬਣਾਵਾਂਗੇ। ਖੁਸ਼ ਹੋ ਗਏ, ਨਾਲੇ ਤਾਂ ਪੈਸੇ, ਨਾਲੇ ਸਰੋਪਾ ਰੋਜ਼ ਮਿਲਣਾ, ਨਾਲੇ ਖਾਣ ਪੀਣ ਨੂੰ ਗੁਰੂ ਘਰ 'ਚ ਤਾਂ ਬਹੁਤ ਜ਼ਿਆਦਾ ਹੁੰਦਾ। ਪੁਸ਼ਤਾਂ ਦੀਆਂ ਭੁੱਖਾਂ ਲਾ ਲਾਂਗੇ। ਸਾਰੇ ਬਿਠਾ ਤੇ ਹੁਣ ਰੱਜ ਕੇ ਰੋਟੀ ਖਾ ਕੇ ਨਾਮ ਜਪ ਹੁੰਦਾ। ਉਬਾਸੀਆਂ ਹੀ ਆਉਣੀਆਂ, ਬਥੇਰਾ ਰੋਕਦੇ ਨੇ, ਰੁਕਦੀ ਨਹੀਂ ਹੈ। ਉਹ ਇੱਕ ਨੂੰ ਆ ਗਈ, ਉਹਨੂੰ ਦੂਏ ਨੂੰ ਆ ਗਈ, ਤੀਏ ਨੂੰ। ਉਬਾਸੀ ਦਾ ਇਹੀ ਹੈ ਵੀ ਜਿਹਨੂੰ ਇੱਕ ਨੂੰ ਆ ਜਾਵੇ ਸਭ ਨੂੰ ਆਉਣ ਲੱਗ ਜਾਂਦੀ। ਉਹ ਸਿੰਘ ਖੜ੍ਹੇ ਨੇ, ਉਹ ਕਹਿੰਦੇ ਨਾ ਸਾਵਧਾਨ ਹੋਵੋ, ਸਾਵਧਾਨ ਹੋਵੋ। ਥੋੜ੍ਹਾ ਜਿਹਾ ਟਾਈਮ ਲੰਘਾ ਲਿਆ, ਦੇਖਣ ਲੱਗ ਗਏ ਇੱਕ ਦੂਏ ਵੱਲ। ਸੇਵਾਦਾਰਾਂ ਨੇ ਕਿਹਾ ਮਹਾਰਾਜ ਉਹ ਤਾਂ ਇੱਕ ਦੂਏ ਵੱਲ ਝਾਕ ਰਹੇ ਨੇ। ਮਹਾਰਾਜ ਕਹਿੰਦੇ ਉਹਨਾਂ ਨੂੰ ਕਹੋ ਨੇਤਰ ਬੰਦ ਕਰਨ। ਕਹਿੰਦੇ ਮਣਕਾ ਤਾਂ ਘੁੰਮੀ ਜਾਂਦਾ ਮਹਾਰਾਜ, ਝਾਕੀ ਜਾਂਦੇ ਨੇ ਇੱਧਰ ਉੱਧਰ। ਕਹਿੰਦੇ ਜਾਓ ਕਹੋ। ਉਹ ਕਹਿ ਤਾ ਐ ਤਰਲੇ ਲੈਂਦਿਆਂ ਨੂੰ 10 ਵੱਜ ਗਏ। ਉਹ ਫੇਰ ਆ ਗਈ ਸ਼ਰਦਾਈ ਆ ਗਈ, ਬਹੁਤ ਵਧੀਆ ਜਲ ਪਾਣੀ ਆ ਗਿਆ। ਗਰਮੀ ਦਾ ਮਹੀਨਾ ਸੀ। ਉਹ ਕਈਆਂ ਨੇ ਤਾਂ ਕਿਹਾ ਵੀ ਛਕਣਾ ਨਹੀਂ ਹੈ, ਕਈਆਂ ਨੇ ਛਕ ਲਿਆ। ਉਹ ਜਿਨ੍ਹਾਂ ਨੇ ਕਿਹਾ ਛਕਣਾ ਨਹੀਂ, ਉਹ ਕਹਿੰਦੇ ਆ ਭਈਆ ਤੁਹਾਡੀ ਮਾਲਾ ਨਾ ਅਸੀਂ ਸਰੋਪਾ ਲਈਏ, ਇਹਦਾ ਕੰਮ ਔਖਾ, ਇਹ ਨਹੀਂ ਹੋਣਾ ਸਾਤੇ।
ਉਹ ਜਿਨ੍ਹਾਂ ਨੇ ਉਹ ਛਕ ਲਿਆ, ਉਹ ਤੋਂ ਬਾਅਦ ਪੇਟ ਭਰ ਗਿਆ। ਉਹ ਦੁਪਹਿਰਾ ਮਸਾਂ ਹੀ ਕਰਿਆ। ਜਦ ਦੁਪਹਿਰਾ ਹੋਇਆ, ਪੂਰੀਆਂ ਪਾਰੀਆਂ ਛਕ ਲਈਆਂ, ਉਹ ਨੀਂਦ ਆਉਣ ਲੱਗੀ ਤਾਂ ਸਲਾਹ ਕਰੀ, ਕਹਿੰਦੇ ਵੀ ਕੀ ਕਰਨਾ, ਉਹ ਸਰੋਪੇ ਪਏ ਨੇ, ਇਹ ਤਾਂ ਨਹੀਂ ਸਾਤੇ ਲੈ ਆਉਣੇ, 4 ਅਜੇ 12 ਵਜੇ ਨੇ ਅਤੇ ਕਦ 4 ਘੰਟੇ ਲੰਘੇ। ਉੱਠ ਕੇ ਖੜ੍ਹੇ ਹੋ ਗਏ, ਕਹਿੰਦੇ ਮਹਾਰਾਜ ਇਹ ਨਹੀਂ ਹੁੰਦਾ ਸਾਤੇ। ਕਹਿੰਦੇ ਫੇਰ ਤੁਸੀਂ ਤਾਂ ਕਹਿੰਦੇ ਸੀ ਵੀ ਸਾਡੀ ਰੋਜੀ ਦਾ ਕੀ ਬਣੂਗਾ, ਅਸੀਂ ਤਾਂ ਰੋਜ਼ ਮੋਹਰਾਂ ਦੇਣੀਆਂ ਸੀ, ਰੋਜ਼ ਸਰੋਪੇ ਦੇਣੇ ਸੀ। ਕਹਿੰਦੇ ਇਹ ਨਹੀਂ ਮਹਾਰਾਜ ਕੰਮ ਹੋ ਸਕਦਾ। ਕਹਿੰਦੇ ਫੇਰ ਗੁਜ਼ਾਰਾ ਕਿਵੇਂ ਕਰੋਗੇ? ਕਹਿੰਦੇ ਮਹਾਰਾਜ ਗੁਜ਼ਾਰਾ ਸਾਡਾ ਹੈ, ਸਾਡੀ ਖੇਤੀ ਚੱਲ ਰਹੀ ਹੈ। ਕਹਿੰਦੇ ਕਿਵੇਂ? ਕਹਿੰਦੇ ਰਾਹੂ ਕੇਤੂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਮਾਰ ਲਿਆਵੇ। ਕਹਿੰਦੇ ਰਾਹੂ ਕੇਤੂ ਤਾਂ ਸਾਡੇ ਬੈਲ ਨੇ, ਆਹ ਸਾੜ ਸਤੀ ਕਹਿ ਦੇਣਾ ਬੀਬੀ ਨੂੰ ਜਾ ਕੇ, ਤੇਰੇ ਕਾਕੇ ਦੇ ਉੱਤੇ ਸਾੜ ਸਤੀ ਚੜ੍ਹ ਗਈ। 7 ਕਿਸਮ ਦਾ ਧਾਤਾਂ ਦੇ ਵਿੱਚ ਸੋਨੇ ਨੇ ਆਉਣਾ ਹੀ ਆਉਣਾ, ਅਨਾਜ ਦੇ 7 ਕਿਸਮ ਦਾ। ਕਿਸੇ ਨੂੰ ਕਹਿ ਤਾ ਵੀ ਉਹ ਡੰਗਰ ਸਿੰਗਾਂ ਵਾਲੇ ਜਾਨਵਰ ਤੋਂ ਖਤਰਾ ਹੈ ਇਹਨੂੰ, ਇਹਦੇ 'ਤੇ ਫਲਾਣਾ ਗ੍ਰਹਿ ਚੜ੍ਹ ਗਿਆ। ਕਹੇ ਮਹਾਰਾਜ ਪੱਤਰੀ ਹਮਾਰੀ ਬੜੀ ਸ਼ਿਕਾਰ ਨੂੰ ਮਾਰ ਲਿਆ ਵੀ ਛੇਤੀ, ਉਹਨੇ ਤਾਂ ਮਿੰਟ ਲਾਉਣਾ, ਸਾਡਾ ਤਾਂ ਆਹੀ ਗੁਜ਼ਾਰਾ ਹੈ, ਗੁਜ਼ਾਰਾ ਬਹੁਤ ਵਧੀਆ। ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਆਖਣ ਔਖਾ ਸੱਚ ਅਨੋਖਾ। ਨਹੀਂ ਸਾਰੇ ਨਾਲ ਨਾਮ ਜਪਣ ਲੱਗ ਜਾਈਏ, ਗੱਲਾਂ ਕਰ ਲਾਂਗੇ ਸਾਰਾ ਦਿਨ, ਨਾਮ ਨਹੀਂ ਜਪ ਸਕਦੇ। ਮਹਾਰਾਜ ਕਹਿੰਦੇ ਤੁਹਾਡੇ ਜ਼ਿੰਦਗੀ ਨਹੀਂ ਆ ਸਕਦੀ। ਸੋ ਜੀਵਿਆ ਜਿਸ ਮਨ ਬਸਿਆ ਸੋਏ, ਨਾਨਕ ਅਵਰ ਨਾ ਜੀਵਿਆ ਕੋਏ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕੁਛ। ਸੋ ਕਹਿੰਦੇ ਪਿਆਰਿਓ ਰਾਰਾ ਰੰਗੋ ਯਾ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ, ਰਸਨਾ ਦੇ ਨਾਲ ਜਪ ਲਓ ਨਾਮ। ਫਲ ਕੀ ਹੋਏਗਾ? ਰੇਰੇ ਦਰਗਹਿ ਕਹੇ ਨਾ ਕੋ। ਦਰਗਾਹ 'ਚ ਅਰੇ ਅਰੇ ਨਹੀਂ ਕਰਨਾ ਕਿਸੇ ਨੇ ਵੀ। ਆਓ ਬੈਠ ਆਦਰ ਸਭ ਤੋਂ, ਆਓ ਜੀ ਬੈਠੋ, ਧੰਨ ਭਾਗ ਧੰਨ ਧੰਨ ਕਹੈ ਸਭ ਕੋਇ, ਮੁਖ ਉਜਲ ਹਰ ਦਰਗਹਿ ਸੋਇ। ਇਹ ਵਪਾਰ ਬਿਰਲਾ ਵਪਾਰ ਹੈ, ਨਾਨਕ ਤਾਂ ਕੇ ਸਦ ਬਲਿਹਾਰ। ਮਹਾਰਾਜ ਕਹਿੰਦੇ ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸਭ ਤੋਂ। ਉਹਦੇ ਬਾਅਦ ਵਾਹਿਗੁਰੂ ਦਾ ਜਿਹੜਾ ਸਪੈਸ਼ਲ ਮਹਿਲ ਬਣਿਆ ਹੋਇਆ ਹੈ, ਉਹਦਾ ਤੁਸੀਂ ਵਾਸਾ ਪਾਵੋਗੇ।
ਉਹਦੇ 'ਚ ਵਾਸਾ ਮਿਲੇਗਾ। ਉਹ ਆ ਮਹਿਲੀ ਬਾਵੇ ਤੂੰ ਵਾਸਾ। ਫੇਰ ਉੱਥੇ ਗਿਆ ਹੋਇਆ ਦੁਬਾਰਾ ਨਹੀਂ ਆਉਂਦਾ। ਜਨਮ ਮਰਨ ਨ ਹੋਏ ਵਿਨਾਸ਼ਾ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਕਹਿਣ ਲੱਗੇ, ਪਾਧਾ ਜੀ ਵਿੱਦਿਆ ਉਹ ਦੇਵੋ ਜਿਹਦੇ ਨਾਲ ਜਾ ਕੇ ਦਰਗਾਹ ਵਿੱਚ ਮਾਣ ਹੋਵੇ, ਕਿਉਂਕਿ ਸੰਸਾਰ 'ਚ ਆਉਣਾ ਉਹਦਾ ਸਫਲ ਹੈ। ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਮੁਖ ਪਣੀਐ। ਕਹਿੰਦੇ ਸਫਲ ਉਹਦਾ ਆਉਣਾ ਹੈ ਜਿਹੜਾ ਵਾਹਿਗੁਰੂ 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 ਜੀ ਦੀ ਰਸਨਾ ਤੋਂ ਨਿਕਲਦਾ ਹੀ ਰਹਿੰਦਾ। ਬਾਕੀ ਦਾ ਮਹਾਰਾਜ ਕਹਿੰਦੇ ਤੂੰ ਤਾਂ ਬਿਰਥਾ ਆਇਆ, ਬਿਨ ਬੂਝੇ ਬਿਰਥਾ ਆਇਆ। ਤੇਰਾ ਜਨਮ ਜਿਹੜਾ ਉਹ ਕਿਸੇ ਕੰਮ ਨਹੀਂ, ਸਮਾਂ ਉਲਾਂਭਾ ਮਿਲਦਾ। ਇਸ ਤਰ੍ਹਾਂ ਪੜ੍ਹੋ।